ਇਨਕਲਾਬ, ਬੋਲੇ ਸੋ ਨਿਹਾਲ। ਕੀ ਹਾਲ ਹੈ ਪਟਿਆਲੇ ਵਾਲਿਓ? ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦੱਬਣ ਲਈ ਤਿਆਰ ਹੋ? ਆ ਤੁਹਾਡਾ ਜੋਸ਼, ਤੁਹਾਡਾ ਜਨੂਨ ਦੇਖ ਕੇ ਸਾਰੀ ਥਕਾਵਟ ਲਹਿ ਗਈ। ਅੱਜ ਆਖਰੀ ਦਿਨ ਹੈ, ਬਲਕਿ ਆਖਰੀ ਘੰਟਾ ਚੱਲ ਰਿਹਾ ਪ੍ਰਚਾਰ ਦਾ। ਪਰ ਵੀਰੋ, ਤੁਸੀਂ ਦੋ ਦਿਨ ਹੁਣ ਪੰਜਾਬ ਨੂੰ ਸੌਂਪ ਦਿਓ, ਦੋ ਦਿਨ, ਉਹ ਤੋਂ ਬਾਅਦ ਪੀੜ੍ਹੀਆਂ ਬਦਲ ਦਿਆਂਗੇ, ਸੋਨੇ ਦੀ ਚਿੜੀ ਪੰਜਾਬ ਨੂੰ ਬਣਾ ਦਿਆਂਗੇ। ਜਿਹੜੇ ਜਿਹੜੇ ਅਸੀਂ ਪਲਾਨ ਬਣਾਈ ਬੈਠੇ ਆ, ਬਸ ਤੁਹਾਡਾ ਇੱਕ ਜੂਨ ਤੱਕ ਤੁਸੀਂ ਫਰਜ਼ ਨਿਭਾ ਦਿਓ। ਇਹ ਮਹਿਲਾਂ ਵਾਲਿਆਂ ਦਾ ਸ਼ਹਿਰ ਹੈ। ਉਹ ਜਦੋਂ ਮੁਗਲਾਂ ਦਾ ਰਾਜ ਸੀ ਉਹ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਹ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਉਹ ਕਾਂਗਰਸ ਨਾਲ ਸੀ, ਜਦੋਂ ਅਕਾਲੀ ਦਲ ਦਾ ਰਾਜ ਸੀ ਉਹ ਅਕਾਲੀ ਦਲ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ। ਕਦੇ ਲੋਕਾਂ ਨਾਲ ਹੋਇਆ? ਆ ਮੋਦੀ ਆਇਆ ਸੀ ਕਿ ਦਿਹਾੜੀ ਤੇ ਬੰਦੇ ਲਿਆਂਦੇ ਸੀ, ਦਿਹਾੜੀ ਤੇ ਦਿਹਾੜੀ ਵੀ ਨਹੀਂ ਮਿਲੀ, ਦਿਹਾੜੀ ਵੀ ਨਹੀਂ ਮਿਲੀ। ਚਾਰ ਸੌ ਰੁਪਇਆ ਦੱਬ ਗਏ ਕੇਜਰੀਵਾਲ ਸਾਹਿਬ, ਚਾਰ ਚਾਰ ਸੌ ਰੁਪਇਆ ਦਿਹਾੜੀ ਤੇ ਬੰਦੇ ਲਿਆਂਦੇ, ਉਹ ਵੀ ਨਹੀਂ ਦਿੱਤੇ ਬਾਅਦ ਚ। ਗੁਰੂ ਕਾ ਲੰਗਰ ਨਾ ਖਾਏ ਬਾਈ ਗੱਲ ਹੈ ਜੀ। ਅੱਛਾ ਪਿਆਰ, ਇਹ ਤਾਂ ਇਹਦਾ ਕੋਈ ਮੁੱਲ ਹੀ ਨਹੀਂ ਨਾ ਜਿਹੜਾ ਤੁਸੀਂ ਸਾਨੂੰ ਪਿਆਰ ਕਰਦੇ ਹੋ। ਲਓ ਐ ਕਰਦਾ ਮੈਂ ਦਸ ਪੰਦਰਾਂ ਸਕਿੰਟ ਤੁਹਾਡੇ ਪਿਆਰ ਵਾਸਤੇ ਮੈਂ ਇੱਕ ਤੁਹਾਡੇ ਵੱਲ ਕਰ ਦਿੰਨਾ, ਭੜਾਸ ਕੱਢ ਲਓ। ਪੱਚੀ ਪੱਚੀ ਮਈ ਨੂੰ ਦਿੱਲੀ 'ਚ ਵੋਟਾਂ ਹੋਈਆਂ ਨੇ। ਦਿੱਲੀ 'ਚ ਇੱਕ ਨਾਅਰਾ ਚੱਲਿਆ ਕਿ ਪੱਚੀ ਮਈ ਬੀਜੇਪੀ ਗਈ। ਹਾਂਜੀ, ਕਿੱਕਲੀ ਕਿੱਕਲੀ, ਉਹ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਜਾਨ ਪਈ ਆ ਨਿਕਲੀ। ਫਿਰ ਸਫਾਇਆ ਕਰਨ ਨੂੰ ਤਿਆਰ ਹੋ? ਪਹਿਲਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਨੂੰ ਦੱਸੋ, ਉਹ ਤੋਂ ਬਾਅਦ ਕਿੱਕਲੀ ਸੁਣਾਉਂਗਾ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਕਿੱਕਲੀ ਕਲੀਰ ਦੀ, ਬੜੀ ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਾਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਉਹ ਸੀਟ ਫਸ ਗਈ ਬਠਿੰਡੇ ਤੋਂ।
ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਬੀਬਾ ਜੀ ਅੱਗੇ ਕਹਿੰਦੇ ਨੇ ਕਿ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਚਾਹੁੰਦੇ ਸੀ, ਉਸ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਮੇਰਾ ਸੁੱਕੀ ਜਾਏ ਖੂਨ ਵੇ, ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲੈ ਫਿਰ ਪਟਿਆਲੇ ਵਾਲਿਓ, ਚਾਰ ਤਰੀਕ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ, ਸਦਾ ਲਈ। ਬੋਲੇ ਸੋ ਨਿਹਾਲ। ਕੇਜਰੀਵਾਲ ਸਾਹਿਬ ਦੇਸ਼ ਦੇ ਐਸੇ ਨੇਤਾ ਜਿਨ੍ਹਾਂ ਨੇ ਵੱਡੇ ਵੱਡੇ ਲੀਡਰਾਂ ਨੂੰ ਉਹ ਅਸਮਾਨਾਂ ਚ ਉੱਡਦਿਆਂ ਨੂੰ ਧਰਤੀ ਤੇ ਲਾਇਆ ਹੈ। ਐਸਾ ਇੱਕ ਕ੍ਰਾਂਤੀਕਾਰੀ ਨੇਤਾ ਦੇਸ਼ ਨੂੰ ਮਿਲਿਆ ਜਿਨੇ ਆਮ ਲੋਕਾਂ ਦੀ ਰਾਜਨੀਤੀ ਕੀਤੀ ਹੈ, ਜਿਹਨੇ ਸਕੂਲਾਂ ਦੀ ਗੱਲ ਹੋਣ ਲਾਤੀ, ਜਿਹਨੇ ਕਾਲਜਾਂ ਦੀ, ਬਿਜਲੀ ਦੀ, ਹਸਪਤਾਲਾਂ ਦੀ ਗੱਲ ਹੋਣ ਲਾਤੀ। ਇੱਕ ਵਾਰ ਜ਼ੋਰਦਾਰ ਤਾੜੀਆਂ ਅਰਵਿੰਦ ਕੇਜਰੀਵਾਲ।